ਮੈਂ ਬਾਹਰ ਚੱਲੇ ਫਿਰ।
ਬਾਹਰ ਜੀ ਬਹੁਤ ਛੇਤੀ।
ਇੰਨੀ ਛੋਟੀ ਨੂੰ ਲੈ ਕੇ ਬਾਹਰ ਚਲੇ ਗਏ ਆ।
ਬਸ ਏਦਾਂ ਹੀ ਹੈ ਫਿਰ।
ਤੁਹਾਡਾ ਇਰਾਦਾ ਨਾ ਹੂਟਾ ਦਵਾ ਲਈ ਜਹਾਜ਼ ਤੇ।
ਜਹਾਜ਼ ਦੇ ਹੂਟੇ ਦਵਾ ਲਿਆਈ, ਦਵਾ ਲਈ।
ਇਹ ਵੀ ਕਹਿੰਦੀ ਮੈਂ ਵੀ ਫਿਰਨਾ ਤੁਹਾਡੇ ਵਾਂਗੂ।
ਇਹ ਕਹਿੰਦੀ ਵੀ ਮੰਮੀ ਤੁਸੀਂ ਮੈਨੂੰ ਕਹਿੰਦੇ ਸੀ ਬੇਬੀ ਜਦੋਂ ਤੂੰ ਆਏਂਗਾ ਤੈਨੂੰ ਮੈਂ ਘੁਮਾਵਾਂਗੀ, ਤੂੰ ਹਾਲ 15 ਦਿਨ ਹੋ ਗਏ ਨੇ ਮੈਨੂੰ ਇੱਥੇ ਰੱਖਿਆ ਹੋਇਆ। ਮਾਏ ਮੇਰੀ ਏ ਤੂੰ ਚੱਲੀ ਮੈਨੂੰ ਛੱਡ ਕੇ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਜਿਉਣਾ, ਤੁਸੀਂ ਦੇਖ ਰਹੇ ਹੋ ਦਾ HAPPIEST COUPLE। ਆ ਹੈਗੀ ਮੇਰੀ ਬੇਟੀ ਇਬਾਦਤ, ਜਿਹਦਾ ਮੂੰਹ ਦਿਖ ਨਹੀਂ ਰਿਹਾ, ਕਿਰਨ ਨੇ ਢੱਕ ਰੱਖਿਆ।
ਆਹੋ।
ਆ ਮੇਰੀ ਘਰ ਵਾਲੀ ਕਿਰਨਵੀਰ ਕੌਰ ਤੇ ਇੱਧਰ ਮੇਰੀ ਸੱਸ ਕਸ਼ਮੀਰ ਕੌਰ ਜੀ।
ਮੈਗੀ ਖਾਣ।
ਅੱਜ ਜਿਉਣੇ ਨੇ ਮੈਗੀ ਬਣਾਈ ਹੈ, ਆਏ ਹਾਏ ਹਾਏ ਬਾਹਲੀ ਸਵਾਦ ਲੱਗ ਰਹੀ ਮੰਮੀ, ਸੱਚੀ ਦੱਸਿਓ।
ਬਹੁਤ ਵਧੀਆ।
ਇੱਧਰ ਜਸਵਿੰਦਰ ਬਰਾੜ ਹੁਣੇ ਜੇਲ੍ਹ 'ਚ ਹੋਈਆਂ ਪਈਆਂ ਵਿਚਾਰੀਆਂ, ਮੂਵੀ ਦੇਖਣ ਡਿਆ। ਇੱਧਰ ਅੱਜ ਇਬਾਦਤ ਵੀ ਲੋਬੀ ਦੇ ਵਿੱਚ ਆ ਕੇ ਇੰਜੋਏ ਕਰ ਰਹੀ ਹੈ।
ਸਹੀ ਗੱਲ ਆ, ਜਿਹੜਾ ਛੱਤ ਤੇ ਗਏ ਧੁੱਪੇ।
ਆ ਪੈ ਛੱਤ ਦੇ ਉੱਪਰ ਧੁੱਪ ਵਧੀਆ ਸੇਕੀ, ਖਾਸੀ ਦੇਰ ਸੁੱਤੇ ਰਹੇ। ਇਹ ਤਿੰਨੋਂ ਜਣੀਆਂ ਸੁੱਤੀਆਂ ਰਹੀਆਂ, ਮਾਂ, ਧੀ ਤੇ ਸਭ ਤੋਂ ਛੋਟੀ ਧੀ।
ਆਹੋ। ਠੀਕ।
ਇਹ ਤਿੰਨੋਂ ਪੀੜ੍ਹੀ, ਇਹ ਤਿੰਨ ਪੀੜ੍ਹੀਆਂ ਬੈਠੀਆਂ ਨੇ।
ਤਿੰਨ ਪੀੜ੍ਹੀਆਂ ਬੈਠੀਆਂ, ਸਹੀ ਗੱਲ ਆ।
ਚਿੱਪੀ ਵੇਖਣ ਡਿਆ ਸੀ।
ਆਹੋ, ਇਬਾਦਤ ਦੀ ਦਾਦੀ ਆਉਣ ਵਾਲੇ ਨੇ ਬਸ।
ਖੜਾਣ ਡੇ।
ਆਹੋ, ਮੈਂ ਇਹਨੂੰ ਖੜਾਉਂਦਾ ਰਿਹਾ, ਇਹ ਸੁੱਤੀ ਰਹੀ ਇਬਾਦਤ ਵੀ। ਚਲੋ ਜੀ, ਹੁਣ ਮੈਗੀ ਖਾਈਏ, ਫਿਰ ਕਰਦੇ ਹਾਂ ਗੱਲਬਾਤ। ਆ ਗਏ ਹੋ ਦਾਦੀ ਜੀ?
ਹਾਂਜੀ, ਆ ਗਈ।
ਹੈਂ?
ਆ ਗਈ।
ਆ ਗਏ ਹੋ, ਆ ਗਏ ਹੋ, ਹੈਂ? ਕਰ ਆਏ ਹੋ ਆਪਣੇ ਜ਼ਰੂਰੀ ਕੰਮ ਨਿਬੇੜ ਆਏ ਹੋ?
ਆਹੋ, ਲੈਣ ਆਏ ਤੁਹਾਨੂੰ ਪਾਪਾ, ਤੁਹਾਨੂੰ ਲੈ ਕੇ ਜਾਣਾ ਪਿੰਡ।
ਹੈਂ? ਪਿੰਡ ਕਿਉਂ?
ਤੇ ਹੋਰ ਕੀ, ਉੱਥੇ ਚਲੋ, ਪਾਪਾ ਵੀ ਆਏ ਨੇ।
ਹਾਂ, ਪਾਪਾ ਤਾਂ ਬਾਹਰ ਬੈਠੇ ਨੇ। ਪਾਪਾ ਡੈਡੀ ਜੀ ਆਏ ਨੇ ਆਪਣੀ ਪੋਤੀ ਨੂੰ ਮਿਲਣ ਵਾਸਤੇ, ਕਹਿੰਦੇ ਮੈਂ ਜਾ ਕੇ ਮਿਲ ਕੇ ਆਉਣਾ। ਮੰਮੀ ਨੇ ਬੱਸ ਤੇ ਆਉਣਾ ਸੀ, ਪਾਪਾ ਤੇ ਮੰਮੀ ਇਕੱਠੇ ਆ ਗਏ ਨੇ। ਤੇ ਇਹ ਮਨ ਬਣਾ ਕੇ ਆਏ ਨੇ, ਕਹਿੰਦੇ ਪਹਿਲਾਂ ਅਸੀਂ ਸੋਚਿਆ ਸੀ ਵੀ ਚਲੋ ਥੋੜ੍ਹਾ ਰੁਕ ਕੇ ਜਾਵਾਂਗੇ ਪਿੰਡ, ਪਰ ਇਹ ਕਹਿੰਦੇ ਨਹੀਂ, ਕੱਲ੍ਹ ਹੀ ਚਲੋ। ਸੋ ਹੁਣ ਕੱਲ੍ਹ ਚਲੇ ਜਾਣਾ ਹੈ ਇਬਾਦਤ ਦੀ ਦਾਦੀ ਨੇ ਪਿੰਡ ਵਾਪਸ। ਇਹਨਾਂ ਇਸ ਤੋਂ ਪਹਿਲਾਂ ਘਰ ਇਹ ਖਾਲੀ ਖਾਲੀ ਲੱਗੇ ਹੈਂ?
ਨਾਨੀ।
ਨਾਨੀ, ਸੋਰੀ ਸੋਰੀ, ਇਬਾਦਤ ਦੀ ਨਾਨੀ ਨੇ ਚਲੇ ਜਾਣਾ ਆਪਣੇ ਪਿੰਡ। ਇਸ ਤੋਂ ਪਹਿਲਾਂ ਕਿ ਘਰ ਖਾਲੀ ਖਾਲੀ ਲੱਗੇ ਹੈ ਨਾ, ਅਸੀਂ ਮਿਸ ਜ਼ਿਆਦਾ ਕਰੀਏ, ਅਸੀਂ ਉੱਧਰ ਬਿਜ਼ੀ ਹੋ ਜਾਂਗੇ, ਪਿੰਡ ਚਲੇ ਜਾਵਾਂਗੇ, ਲੈ ਜਾਣਗੇ ਸਾਨੂੰ ਵੀ ਸਾਡੇ ਇਬਾਦਤ ਮਿਸ ਨਾ ਕਰੇ ਕਿਸੇ ਨੂੰ। ਤੇ ਉੱਥੇ ਸਾਰੇ ਪਰਮ ਹੋਣੇ, ਅਗਮ ਵੀ, ਇਹਦੇ ਤਾਇਆ ਤਾਈ, ਦਾਦਾ ਦਾਦੀ ਸਾਰੇ ਹੋਣਗੇ ਤੇ ਉੱਥੇ ਜ਼ਿਆਦਾ ਚਿੱਲ ਕਰੇਗੀ। ਤੁਹਾਨੂੰ ਦੱਸ ਦੇਣਾ, ਇਬਾਦਤ ਨਾ ਥੋੜ੍ਹੀ ਸ਼ਰਾਰਤੀ ਹੋ ਗਈ ਹੈ, ਇਹ ਡਰਾ ਦਿੰਦੀ ਸਾਨੂੰ ਕਦੇ ਕਦੇ। ਜਿਵੇਂ ਕਿ ਕੱਲ੍ਹ ਦੇ ਵਲੋਗ 'ਚ ਤੁਹਾਨੂੰ ਮੈਂ ਦੱਸਿਆ ਸੀ ਵੀ ਦੁੱਧ ਕੱਢਣਾ ਨੋਰਮਲ ਹੈ, ਹਨਾ, ਤੁਹਾਨੂੰ ਪਤਾ ਸੀ ਪੈਰੈਂਟਿੰਗ ਕੀਤੀ ਹੈ, ਅਸੀਂ ਪਹਿਲੀ ਪੈਰੈਂਟਿੰਗ ਕਰ ਰਹੇ ਹਾਂ ਤੇ ਸਾਨੂੰ ਤਾਂ ਨਹੀਂ ਪਤਾ। ਉਹ ਬੈਠੇ ਨੇ ਅਸਲੀ ਡਾਕਟਰ ਜਿਹੜੇ ਸਾਨੂੰ ਦੱਸਦੇ ਰਹਿੰਦੇ ਤੇ ਡਾਂਟਦੇ ਰਹਿੰਦੇ ਨੇ, ਉਹ ਪਾਗਲੋ ਹਟ ਜਾਓ, ਹਟ ਜਾਓ, ਹਟ ਜਾਓ।
ਕਿ ਨਹੀਂ?
ਤੁਹਾਨੂੰ ਕੀ ਪਤਾ ਬੱਚਿਆਂ ਦਾ ਕਿ ਬੱਚੇ ਕਿਵੇਂ ਪਲਦੇ ਨੇ, ਕਿਵੇਂ ਨਹੀਂ।
ਐਕਸਪੀਰੀਅੰਸ ਹੋ ਜਾਏਗਾ ਇੱਥੋਂ ਹੀ ਬਸ।
ਹੈਂ?
ਇੱਥੋਂ ਐਕਸਪੀਰੀਅੰਸ ਹੋ ਜਾਣਾ ਸਾਨੂੰ। ਅੱਜ ਇਬਾਦਤ ਦੁਪਹਿਰ ਦੀ ਥੋੜ੍ਹੀ ਸੁਸਤ ਸੀ, ਤਕਰੀਬਨ 1-1:30 ਵਜੇ ਤੋਂ ਲੈ ਕੇ ਨਾ, 1-1:30 ਵਜੇ, ਹਾਂ 1:30 ਕੁ ਵਜੇ ਦੇ ਕਰੀਬ ਹੈ, 1:30 ਵਜੇ ਇਹਨੇ ਦੁੱਧ ਪੀਤਾ ਹੈ। ਫਿਰ ਉਸ ਤੋਂ ਬਾਅਦ ਇਹ ਸੁਸਤ ਹੋ ਗਈ, ਮਤਲਬ ਸੁੱਤੀ ਰਹੀ ਦੁਪਹਿਰ ਨੂੰ। ਛੱਤ 'ਤੇ ਅਸੀਂ ਆਰਾਮ ਨਾਲ ਸੁੱਤੇ ਰਹੇ, ਕਿਰਨ, ਕਿਰਨ ਦੀ ਮੰਮੀ ਔਰ ਇਬਾਦਤ, ਮੈਂ ਜਾਗਦਾ ਰਿਹਾ ਤਿੰਨਾਂ ਵਾਸਤੇ, ਦੇਖਦਾ ਰਿਹਾ ਇਹਨਾਂ ਨੂੰ। ਅਤੇ ਥੱਲੇ ਆਏ, ਥੋੜ੍ਹਾ ਜਿਹਾ ਇਹਨੇ 2-3 ਮਿੰਟ, 4 ਕੁ ਮਿੰਟ ਦੁੱਧ ਪੀਤਾ, ਫਿਰ ਸੋ ਗਈ ਇਹ, ਸੁੱਤੀ ਰਹੀ ਸ਼ਾਮ ਤੱਕ। ਫਿਰ ਸ਼ਾਮ ਨੂੰ ਇਹਨੂੰ ਉਠਾਇਆ, ਇਹ ਥੋੜ੍ਹੀ ਮਸਾਜ ਜਿਹੀ ਕੀਤੀ ਹੈ, ਇਹ ਬੜੀ ਥੋੜ੍ਹੀ ਥੋੜ੍ਹੀ ਜਿਹੀ ਰੋਈ ਉਸ ਟਾਈਮ। ਇਹਦੀ ਮਸਾਜ ਮਸੂਜ ਕਰਕੇ ਇਹਨੂੰ ਫਿਰ ਦੁੱਧ ਪਿਲਾਇਆ, 2-3 ਮਿੰਟ ਦੁੱਧ ਪੀਤਾ, ਫਿਰ ਸੋ ਗਈ। ਫਿਰ ਤਾਂ ਐਸੀ ਗੂੜ੍ਹੀ ਨੀਂਦ ਸੁੱਤੀ ਇਹ ਕੁੰਭਕਰਨ ਦੀ ਭੈਣ, ਐਨੀ ਗੂੜ੍ਹੀ ਨੀਂਦ ਸੁੱਤੀ, ਨੂੰ ਉਠਾਵਾਂ ਵੀ ਉੱਠ ਦੁੱਧ ਪੀ, ਉੱਠ ਦੁੱਧ, ਇਹ ਉੱਠੇ ਕਿੱਥੇ, ਇਹਨੇ ਕਿੱਥੇ ਉੱਠਣਾ, ਅਸੀਂ ਡਰ ਗਏ ਦੋਨੋਂ ਜਣੇ। ਉਧਰੋਂ ਮੰਮੀ ਵੀ ਆ ਰਹੇ ਸੀ, ਮੰਮੀ ਕਿੱਥੇ ਪਹੁੰਚੇ ਹੋ? ਇਹ ਕਹਿੰਦੇ ਤੇ ਮੈਂ ਕਿਹਾ ਮੈਂ ਇਬਾਦਤ ਨਾਲ ਸੁਸਤ ਹੋਈ, ਫਿਰ ਮੈਂ ਡਾਕਟਰ ਦੇ ਲੈ ਕੇ ਜਾ ਰਿਹਾ। ਮੈਂ ਕਹਿੰਦਾ ਹੈਂ ਸੁਸਤੀ ਕਰਕੇ? ਮੈਂ ਕਿਹਾ ਹਾਂ।
ਮੈਂ ਹੁਣ ਤੇ ਠੀਕ ਠਾਕ ਸੀ, ਗੱਲ ਨਹੀਂ ਬੰਦ, ਮੈਂ ਠੀਕ ਠਾਕ ਹੀ ਛੱਡ ਕੇ ਗਈ ਹਾਂ ਜਦੋਂ ਮੈਂ ਗਈ ਕੱਲ।
ਹਾਂ।
ਹੁਣ ਰਾਤ ਰਾਤ ਕੱਲ ਅੱਜ ਕੀ ਹੋ ਗਿਆ ਇੱਕਦਮ ਹੀ।
ਉਹੀ ਤਾਂ ਗੱਲ ਹੈ ਨਾ। ਤੇ ਮੈਂ ਡਾਕਟਰ ਕੋਲ ਲੈ ਕੇ ਗਿਆ, ਡਾਕਟਰ ਸਾਹਿਬ ਕਹਿੰਦੇ ਵੀ ਬੱਚਾ ਤਾਂ ਠੀਕ ਹੈ, ਸਾਰਾ ਕੁਝ ਨੋਰਮਲ, ਚੈੱਕ ਚੁੱਕ ਕੀਤਾ। ਵੈਸੇ ਹੀ ਕਈ ਵਾਰ ਸੁਸਤ ਹੋ ਜਾਂਦਾ, ਕਹਿੰਦਾ ਪੈਰ ਤੇ ਐਵੇਂ ਐਵੇਂ ਕਰੋ, ਐਵੇਂ ਦੱਸਿਆ ਵੀ ਉਠਾਓ। ਘਰੇ ਆਇਆ, ਕਿਰਨ ਦਾ ਮੂੰਹ ਨਿੱਕਾ ਜਿਹਾ ਬਣਿਆ ਹੋਵੇ, ਮੇਰੀ ਕੁੜੀ ਉੱਠ ਨਹੀਂ, ਦੁੱਧ ਨਹੀਂ ਪੀ ਰਹੀ, ਥੋੜ੍ਹਾ ਜਿਹਾ ਉੱਠਦੀ ਐ ਜਿਵੇਂ ਗਿੱਛ ਨਹੀਂ ਚੜ੍ਹੀ ਹੁੰਦੀ। ਇੱਥੇ ਆ ਕੇ ਫਿਰ ਇਹਨੂੰ ਥੋੜ੍ਹੇ ਜਿਹੇ ਲਿਟਾ ਕੇ ਇਹਦੇ ਕੱਪੜੇ ਚੇਂਜ ਕੀਤੇ ਨੇ, ਕਿਉਂਕਿ ਦੁੱਧ ਕੱਢਿਆ ਸੀ। ਮੰਮੀ ਹੱਸ।
ਹਾਂ।
ਮੈਂ ਕਿਹਾ ਰੋਜ਼ ਇਹਦਾ ਹੀ ਬਣਾਇਆ ਕਰੋਗੇ ਤੁਸੀਂ ਹੁਣ। ਅੱਜ ਢਿੱਲੀ ਹੋ ਗਈ, ਅੱਜ ਘੱਟ ਸੁੱਤੀ, ਅੱਜ ਇਹਨੇ ਅੱਜ ਸੁਸਤ
ਦੁੱਧ ਕੱਢਤਾ।
ਆ ਦੁੱਧ ਦੁੱਧ ਕੱਢਤਾ।
ਨਹੀਂ, ਅੱਜ ਸੁਸਤ ਰਹੀ, ਅੱਜ ਪਤਾ ਨਹੀਂ ਕੀ ਗੱਲ ਇਹਨੂੰ। ਮੈਂ ਕਿਹਾ ਇਹ ਦੋਵੇਂ ਜਣੇ ਬੈਠੇ ਸੋਚਦੇ ਰਹਿੰਦੇ ਨੇ, ਤੁਸੀਂ ਇਹਦੇ ਬਣਾਉਂਦੇ ਰਿਹਾ ਕਰੋ ਗੁਰਦਾ ਇੱਕ ਜੀ ਦਾ।
ਆਹੋ।
ਡਾਕਟਰ ਕਹਿੰਦਾ ਕੁਛ ਨਹੀਂ। ਘਰੇ ਆਏ, ਇਹਦਾ ਦੁੱਧ ਕੱਢਿਆ ਸੀ, ਉਹ 'ਚ ਕੱਪੜੇ ਚੇਂਜ ਕੀਤਾ, ਫਿਰ ਤਾਂ ਨੇ ਝਗਾੜਾ ਚੱਡੀਆਂ ਸੁੱਤੀ ਨੇ, ਫਿਰ ਸੋਏ ਨਾ। ਮੈਂ ਕਿਹਾ ਹੈਂ, ਖੁਸ਼ ਹੋ ਗਿਆ ਮੈਂ ਜਦੋਂ ਰੋਂਦੀ ਵੀ ਦੇਖ ਕੇ ਇਹਨੂੰ ਵੀ ਚੱਲ ਹੁਣ ਸੁਸਤ ਖੁੱਲ੍ਹ ਗਈ ਇਹਦੀ। ਪਰ ਡਾਕਟਰ ਕੋਲ ਇਹਨੇ ਮੱਥਾ ਟਿਕਵਾਉਣਾ ਸੀ ਪੈਸਿਆਂ ਦਾ, ਉਹ ਟਿਕਵਾ ਲਿਆ, ਠੀਕ ਹੈ।
ਤੁਸੀਂ ਤਾਂ ਭੱਜ ਪੈਂਦੇ ਲੈ ਕੇ ਨਾ।
ਹੋਰ।
ਤਾਂ ਹੀ ਤਾਂ ਵਧੀਆ ਕੀਤਾ ਸਾਨੂੰ ਪਿੰਡ ਲੈ ਕੇ ਚੱਲਿਓ, ਅਸੀਂ ਤੁਹਾਨੂੰ ਸੌਂਪ ਦੇਣੀ ਹੈ ਦਾਦਾ ਦਾਦੀ ਨੂੰ, ਸਵਾ ਮਹੀਨੇ ਦੀ ਕਰਕੇ ਸਾਨੂੰ ਦੇ ਦਿਓ।
ਅਸੀਂ ਆਪੇ ਆਪੇ ਸਾਂਭ ਲਾਂਗੇ ਬਸ।
ਮੈਂ ਕਿਹਾ ਕਿ ਇਹਨਾਂ ਨੂੰ ਵੀ ਸਿਰਫ ਤੂੰ ਦੁੱਧ ਪਿਆਉਣਾ ਵਾ, ਬਾਕੀ ਆਪੇ ਭੈਣ ਜੀ ਨੇ ਲੰਮੇ ਪਾ ਕੇ ਆਪੇ ਲੱਤਾਂ ਬਾਹਾਂ ਮਾਰੂਗੀ, ਖੇਡੂਗੀ, ਹੱਸੂਗੀ।
ਹਾਂ। ਧੁੱਪ 'ਚ ਖਿਡਾਵਾਂਗੇ ਇਹਨੂੰ ਸਾਰਾ ਦਿਨ, ਦਿਨਾਂ ਵਿੱਚ ਇਹਨੇ ਫਰਬਰ ਜਿਹੀ ਹੋ ਜਾਣਾ, ਤਕੜੀ ਹੋ ਜਾਣਾ।
ਹੋਰ ਕੀ, ਸੱਚੀ ਰੋਣਾ ਹੋ ਤੇ ਰੋਵੇ ਵੀ ਖੁੱਲਾ।
ਤਕੜੀ ਹੋ ਜਾਏਗੀ ਦਿਨਾਂ 'ਚ ਹੀ।
ਆਹੋ, ਐਵੇਂ ਸੋਲ ਬਣਾਈ ਜਾਂਦੇ ਹੈ।
ਆ ਅਸਲੀ ਡਾਕਟਰ ਮਾਵਾਂ ਹੀ ਹੁੰਦੀਆਂ ਨੇ, ਅਸਲੀ ਡਾਕਟਰ ਵੈਸੇ ਮਾਵਾਂ ਹੀ ਹੁੰਦੀਆਂ ਨੇ, ਇਹ ਸੱਚੀ ਗੱਲ ਏ।
ਸੱਚੀ ਇਹ ਤਾਂ ਬਹੁਤੇ ਸੋਲ ਕਰ ਛੱਡਿਆ ਕੁੜੀ ਨੂੰ।
ਜਾਗਦੀ ਏ? ਨਹੀਂ ਬਣਾਉਂਦੇ ਸੋਲ ਇਹਨੂੰ।
ਇਹਨੇ ਵਧਣਾ ਫੁੱਲਣਾ ਕਿੱਥੋਂ ਆ, ਇਸ ਤਰ੍ਹਾਂ ਹੀ ਬਸ ਨਾ ਇਸ ਹਿਸਾਬ ਦੇ ਨਾਲ ਤੇ।
ਆਹੋ।
ਕਰਨਾ ਮੈਨੂੰ ਇਹ ਦੱਸੋ, ਆਪਾਂ ਡਾਕਟਰ ਦੀ ਸੁਣੀਏ ਕਿ ਮਾਵਾਂ ਦੀ ਸੁਣੀਏ?
ਹੈਂ?
ਨਹੀਂ, ਆਹ ਹੁਣ ਸਾਰਿਆਂ ਨੂੰ ਸੁਣੇ ਚਾਹੀਦੇ ਆ।
ਕੀ ਕਹਿੰਦਾ ਡਾਕਟਰ, ਕੀ ਕਹਿੰਦਾ?
ਕਹਿੰਦਾ ਹਵਾ ਭਰ ਜਾਂਦੀ ਬੱਚੇ ਦੇ ਅੰਦਰ, ਹਿਚਕੀ ਤਾਂ ਲੈਂਦਾ ਵਿੱਚ। ਮੇਬੀ ਕੋਈ ਉਹਦਾ ਸਾਇੰਟੀਫਿਕ ਲੌਜੀਕ ਹੋਵੇ, ਕੋਈ ਹੋਵੇ,
ਉਹਦੀ ਸਟੱਡੀ ਉਹਦੀ ਆਪਣੇ ਹਿਸਾਬ ਦਾ ਵੀ
ਹੋ ਸਕਦਾ ਹੈ,
ਪਰ
ਹੋ ਸਕਦਾ ਹੈ।
ਪਰ
ਦੁੱਧ ਪੀਣ ਲੱਗੇ।
ਨਹੀਂ ਬੱਚੇ ਲੈਂਦੇ।
ਆਪਾਂ ਤਾਂ ਸਮਝਦੇ ਹਾਂ, ਜਿਹੜੀ ਸਾਡੀ ਸਮਝ ਦੀ ਵੀ ਇਹ ਬੱਚਿਆਂ ਦੀ ਨਾ ਵੀ ਅੱਗੋਂ ਆਂਤੜਾਂ ਉਂਤੜਾਂ ਫੁੱਲਦੀਆਂ ਨੇ, ਹਿਚਕੀ ਪੈਂਦੀ
ਹੂੰ ਹੂੰ
ਨਹੀਂ, ਉਹ ਲੈਂਦੇ ਸੀ ਬੱਚੇ ਸਾਰੇ ਭੈਣ ਜੀ, ਹਿਟਕੀਆਂ ਲੈਂਦੇ ਰਹਿੰਦੇ।
ਹੈ। ਹਾਂ, ਹੋਰ ਹਿਚਕੀਆਂ ਲੈਂਦੇ ਨੇ, ਵੱਧਦਾ ਫੁੱਲਦਾ ਬੱਚਾ ਉਹਦੇ ਨਾਲ।
ਨਹੀਂ, ਆਪਣੇ ਅਕੋਰਡਿੰਗ ਆਪਣੇ ਮੰਮੀ ਹੁਣੀ ਵੀ ਸਹੀ ਆ, ਉਹਦੇ ਅਕੋਰਡਿੰਗ, ਉਹਦੀ ਪੜ੍ਹਾਈ ਦੇ ਅਕੋਰਡਿੰਗ ਜਿਵੇਂ ਆ ਉਹਨਾਂ ਸੋਚਣਾ ਵੀ ਜਦੋਂ ਬੱਚਾ ਦੁੱਧ ਪੀਂਦਾ ਵਾ ਤੇ ਕਈ ਵਾਰੀ
ਆ
ਉਹ
ਦੁੱਧ ਨਹੀਂ ਆ ਰਿਹਾ ਹੁੰਦਾ ਤੇ ਉਦਾਂ ਹੀ ਹਵਾ ਭਰ ਲੈਂਦਾ ਮੂੰਹ ਦੇ ਅੰਦਰ ਉਹ।
ਆ ਕਿਵੇਂ ਮੂੰਹ ਚੱਕ ਚੱਕ ਕੇ ਦੇਖ ਰਹੀ ਅੱਖਾਂ ਬੰਦ ਕਰਕੇ? ਕਿਹਨੂੰ ਦੇਖ ਰਹੀ ਅੱਖਾਂ?
ਸਿਰ ਚੱਕ ਕੇ ਦੇਖ ਰਹੀ ਹੈ,
ਅੱਖਾਂ ਬੰਦ ਕਰਕੇ।
ਨਹੀਂ ਵੇਂਦੀ ਵੀ ਮੇਰੀ ਗੱਲ ਕਰਦੇ ਆ।
ਹਾਂ, ਤੇਰੀਆਂ ਚੱਲ ਰਹੀਆਂ ਨੇ
ਸਿਰ ਚੱਕ ਕੇ
ਵੇਖ ਆ ਇੱਧਰ ਨੂੰ ਕਰੋਗੇ ਹੁਣ।
ਡਰਾਉਣ ਵਾਲੀ ਏ, ਮੰਮੀ ਡੈਡੀ ਨੂੰ ਡਰਾ ਦਿੰਦੀ ਏ। ਆ ਦੇਖ, ਅੱਖਾਂ ਬੰਦ ਨੇ ਦੀਆਂ ਇਹ।
ਦੇਖ
ਖੋਲ ਅੱਖਾਂ।
ਇਹ ਰੋਣ ਲੱਗੀ, ਰੋਣ ਲੱਗੀ।
ਅੱਖਾਂ ਬੰਦ ਨੇ।
ਰੋ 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 ਦੇ ਰੋ, ਰੋਣ ਦੋ।
ਹਾਂ।
ਐ ਤੋਤਾ ਜੀ ਐ ਪੁੱਠੀ ਸਿੱਧੀ ਐ, ਪੁੱਠੇ ਪਾਸਾ ਵੀ ਲੈ ਲੈਂਦੀ ਐ।
ਤੋਤਾ। ਹਾਂ,
ਆਹ
ਆਹੋ।
ਪਾਸੇ ਮਾਰਨ ਲੱਗ ਗਈ ਹੁਣ, ਇਹ ਦੋਨੋਂ ਪਾਸੇ ਘੁੰਮ ਜਾਂਦੀ ਏ
ਡਰਦੀ ਨਹੀਂ
ਅੱਛਾ।
ਇਹ ਪਿੱਡੀ ਜੀ।
ਨਿੱਕੀ ਜੀ।
ਹਾਂ,
ਇਹਦੀ ਗਰਦਨ ਤੇ ਹੱਥ ਰੱਖ ਕਿਰਨ।
ਦੁੱਧ ਪੀਣਾ।
ਹਾਂ, ਪੀ ਪੀ ਪੀ। ਇਹ ਧੌਣ ਥੱਲੇ ਕਰ ਲੈ, ਇਹ ਬਾਤ ਕਰੇ।
ਹੁਣ ਫਰੀ ਕਰ ਲੈਣੇ ਨੇ। ਦਿਨੇ ਜਮਾ ਦੁੱਧ ਨਹੀਂ ਪੀਤਾ, ਸੁੱਤੀ ਰਹੀ, ਸੁੱਤੀ ਰਹੀ। ਸਾਨੂੰ ਵੀ ਡਰਾਤਾ ਵੀ ਉੱਠ ਕਿਉਂ ਨਹੀਂ ਰਹੀ, ਉੱਠ ਕਿਉਂ ਨਹੀਂ ਰਹੀ। ਹੁਣ 12:45 ਵਜੇ ਦੀ ਉੱਠੀ, 2:30 ਵੱਜ ਗਏ ਆ ਤੇ ਇਹਨੂੰ ਕਿੰਨੀ ਵਾਰੀ ਦੁੱਧ ਪਿਆਤਾ ਤੇ ਅਜੇ ਵੀ ਮੂੰਹ ਮਾਰਨ ਡਈ ਐ, ਅਜੇ ਵੀ ਧੋਣਾ। ਰੋਗੀ ਰੋਗੀ ਹੁਣ ਬਚ ਬਚ। ਨਹੀਂ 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 ਹੋਏ।
ਨਹੀਂ ਨਹੀਂ, ਤੁਹਾਡੀ ਗੱਲ ਹੀ ਨਹੀਂ ਹੋ ਰਹੀ ਬੇਟੇ। ਆ ਰਿਹਾ।
ਨਹੀਂ ਨਹੀਂ ਨਹੀਂ, ਬਚ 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 ਬਚ।
ਨਹੀਂ ਨਹੀਂ ਨਹੀਂ, ਤੁਹਾਡੀ ਗੱਲ ਨਹੀਂ, ਤੁਹਾਡੀ ਗੱਲ ਨਹੀਂ, ਤੁਹਾਡੀ ਗੱਲ ਨਹੀਂ ਗੀ।
ਸੋਹਣਿਆ, ਨੀਂਦਾਂ ਪੂਰੀਆਂ ਭਰੀਆਂ ਪਈਆਂ ਅੱਖਾਂ ਦੇ ਵਿੱਚ।
ਬਸ ਸੋਣਾ ਨਹੀਂ ਆਪਾਂ। ਇਹ ਕਹਿੰਦੇ ਨੇ ਨਾ, ਸੌਂਦੀ ਨਹੀਂ ਤੂੰ, ਜਾਗਦੀ ਨਹੀਂ, ਜਾਗਦੀ ਨਹੀਂ। ਆ ਲੋ, ਜਾਗ ਗਈ ਹੁਣ, ਸਵਾ ਕੇ ਦਿਖਾਓਗੇ।
ਦਿਨੇ ਸੁੱਤੀ ਰਹਿੰਦੀ ਆ, ਸੁੱਤੀ ਰਹਿੰਦੀ ਆ ਤੇ ਹੁਣ ਰਾਤ ਨੂੰ ਡਈ ਪੂਰਾ ਜਗਰਾਤਾ ਕਰਨ।
ਆਪਾਂ ਦਿਨੇ ਡਰ ਗਏ ਸੀ ਵੀ ਇਹ ਜਾਗਦੀ ਨਹੀਂ, ਜਾਗਦੀ ਨਹੀਂ।
ਹਾਂ,
ਆਹ ਉਹ ਕਹਿੰਦੀ ਹੁਣ ਸਵਾਓ।
ਤੇ ਇੰਨੀ ਧੌਣ ਭੜਕਾਉਂਦੀ ਆ ਨਾ, ਡਰਾ ਦਿੰਦੀ ਧੌਣ ਭੜਕਾ ਭੜਕਾ ਕੇ। ਬਚ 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 ਬਚ।
ਖਰਗੋਸ਼ ਵਾਂਗੂ ਕੰਨ ਖੜੇ ਕਰੀ ਪਈ ਤੇ। ਆਏ ਆਏ ਆਏ, ਸੋ ਜਾ, ਸੋ ਜਾ ਮੱਟੋ, ਸੋ ਜਾ।
ਮੱਟਿਆ ਸੌਂ ਜਾ ਓਏ, ਮਾੜੀ ਮੋਟੀ ਵੀ ਅੱਖਾਂ 'ਚ ਨੀਂਦ ਨਹੀਂ ਹੈਗੀ ਇਹਦੇ।
ਇਹ ਮਸਾਂ ਸੁੱਤੀ ਹੈ, ਬਹੁਤ ਔਖੀ ਸੁੱਤੀ ਹੈ ਕੈਰੀ ਕੋਟ ਦੇ ਵਿੱਚ। ਹੁਣ ਇਹਨੂੰ ਇੱਥੇ ਸਵਾਉਣਾ ਹੈ। ਜੇ ਇਹਨੂੰ ਕੱਢ ਲਿਆ ਵਿੱਚੋਂ ਤਾਂ ਫਿਰ ਉੱਠ ਜੇਗੀ। ਮੈਂ ਸੋਚ ਰਿਹਾ ਇਹਨੂੰ ਇੱਥੇ ਹੀ ਕੈਰੀ ਕੋਟ 'ਚ ਹੀ ਸਵਾ ਦਾਂ। ਲੋ ਜੀ ਦੋਸਤੋ, ਕੱਢ ਲਏ ਸਾਡੇ ਜਹਾਜ਼ਾਂ ਵਾਲੇ ਬੈਗ। ਐ ਤੈਂ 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 ਤੈਂ।
ਮੈਂ ਸਮਾਨ ਪਹਿਲਾਂ ਰੱਖ ਮਾਂ ਤਾਂ ਮੈਂ ਨਾ।
ਹਾਂ, ਕੱਢ ਦੋ ਜਿਹੜਾ ਸਮਾਨ ਨਹੀਂ ਚਾਹੀਦਾ
ਮੈਂ ਬਾਹਰ ਚੱਲੇ ਫਿਰ ਆਈ ਛੇਤੀ, ਆਈ ਛੋਟੀ ਨੂੰ ਲੈ ਕੇ ਬਾਹਰ ਚਲੇ ਰਹੀ ਹੈ।
ਬਾਹਰ ਜੀ। ਬਹੁਤ ਛੇਤੀ। ਬਸ ਏਦਾਂ ਹੀ ਹੈ ਫਿਰ।
ਤੁਹਾਡਾ ਇਰਾਦਾ ਨਾ ਹੋਟਾ ਦਵਾ ਲਈ ਜਹਾਜ਼ ਤੇ।
ਜਹਾਜ਼ ਦੇ ਹੋਟਲ ਦਵਾ ਲਿਆਈ, ਦਵਾ ਲਏ।
ਇਹ ਵੀ ਕਹਿੰਦੀ ਮੈਂ ਵੀ ਫਿਰਨਾ ਤੁਹਾਡੇ ਵਾਂਗੂ।
ਇਹ ਕਹਿੰਦੀ ਵੀ ਮੰਮੀ, ਤੁਸੀਂ ਮੈਨੂੰ ਕਹਿੰਦੇ ਸੀ ਬੇਬੀ ਜਦ ਤੂੰ ਆਏਂਗਾ ਤੈਨੂੰ ਮੈਂ ਘੁਮਾਵਾਂਗੀ।
ਆਹੋ, ਹੋਰ
ਤੂੰ ਹਾਲ 15 ਦਿਨ ਹੋ ਗਏ ਨੇ ਮੈਨੂੰ ਇੱਥੇ ਰੱਖਿਆ ਹੋਇਆ। ਮੈਂ ਕਿਹਾ ਲੈ ਚੱਲੀਏ ਇਹਨੂੰ,
ਇਹ ਵੀ 15 ਦਿਨ ਚ ਅੱਕ ਗਈ ਕਿ ਮੈਂ ਬਾਹਰ ਜਾਣਾ ਘੁੰਮਣ ਹੈ।
ਬਾਹਰ ਜਾਣਾ ਘੁੰਮਣ।
ਬੜੀ ਖਰਾਬ ਹੋ ਗਈ ਹੈ।
ਤਿਆਰੀਆਂ ਕਰ ਲਈਏ, ਇਹਨਾਂ ਨੂੰ ਸਵਾ ਰੱਖਿਆ, ਇਹਨਾਂ 'ਚ ਪੈਕਿੰਗ ਕਰ ਲਾਂਗੇ।
ਇਹ ਤਾਂ ਫਿਰ ਬਹੁਤ ਖਰਾਬ ਆ।
ਨਹੀਂ, ਖਰਾਬ ਚੰਗੀ ਹੈ ਫਿਰ, ਠੀਕ ਹੈ।
ਚਾਹੀਦੀ ਤੇਲ?
ਨਹੀਂ, ਰੱਖ ਦੋ ਵੈਸੇ, ਹਾਂ ਲੈ ਜਾਣ ਲੱਗੇ ਸ਼ਾਇਦ ਲੋੜ ਪੈ ਜੇ।
ਹਾਂ, ਵੇਖ ਲਾ, ਦੱਸ ਇਹਨੂੰ ਹੁਣੇ ਪਤਾ ਕਿ ਮੈਂ ਬਾਹਰ ਜਾਣਾ।
ਬਸ ਦੇਖ ਲਓ ਤਿਆਰੀਆਂ।
ਤਾਂ ਹੀ ਇਹਦੇ ਬੈਗ ਜੇ ਵੱਖਰੇ ਕੱਪੜੇ ਪਾ ਦੇ ਨਿੱਕੇ ਨਿੱਕੇ।
ਨਾ, ਇਹਦੇ ਇੱਕ 'ਚ ਇਹਦੇ ਪੈ ਜਾਣਗੇ, ਇੱਕ 'ਚ ਮੇਰੇ ਤੇ ਕਿਰਨ ਦੇ ਪੈ ਜਾਣਗੇ।
ਹਾਂ, ਠੀਕ, ਵਧੀਆ। ਬੜੀ ਖੁਸ਼, ਅੱਜ ਬੜੀ ਖੁਸ਼ ਹੋਣਾ ਇਹਨੇ, ਵੇਖੀ ਮੈਂ ਬਾਹਰ ਚੱਲੀ ਆ।
ਧੋਣ ਹੈ। ਹਾਂ, ਅੱਜ ਖੁਸ਼ ਹੋਣਾ। ਹਾਂ, ਸਹੀ ਗੱਲ ਹੈ।
ਚਲੋ।
ਹੋ ਗਈਆਂ ਤਿਆਰੀਆਂ ਦੋਸਤੋ, ਚੱਲੇ ਆ ਜੀ। ਕਿੱਥੇ ਚੱਲੇ ਆ ਇਹ ਤੁਸੀਂ ਦੇਖੋਗੇ ਨਾਲ ਸਾਡੇ। ਲੋ ਜੀ, ਇਹਨਾਂ ਨੇ ਜਿਹਦਾ ਕਿੰਨਾ ਸਮਾਨ ਆ ਗਿਆ। ਓਏ ਹੋਏ, ਨੋਨੇ ਦਾ ਕਿੰਨਾ ਸਮਾਨ, ਇੱਕੋ ਟੈਚੀ ਹਲੇ ਭਰੀ, ਹਲੇ ਤਾਂ ਬੜਾ ਸਮਾਨ ਪਿਆ ਹਲੇ ਟੈਚੀ ਦੀ। ਮੈਨੂੰ ਲੱਗਦਾ ਇੱਕ ਹੋਰ ਟੈਚੀ ਲੱਗੂਗੀ। ਹੈ ਨੇ ਕਿਰਨ, ਮੈਨੂੰ ਲੱਗਦਾ ਇਹਦੀ ਇੱਕ ਹੋਰ ਟੈਚੀ ਲੱਗੂਗੀ, ਹਨਾ, ਛੋਟੀ ਟੈਚੀ।
ਹਾਂਜੀ।
ਆਪਾਂ ਇਹ ਕੰਮ ਕਰੀਏ, ਇਹਦਾ ਸਲੀਪਿੰਗ ਬੈਗ ਹੱਥ 'ਚ ਹੀ ਫੜ ਲਾਂਗੇ,
ਇੱਕ ਬੈਗ ਵੱਡਾ ਵੱਡਾ ਬੈਗ ਜਿਹੜਾ ਬੇਬੀ ਦੀ ਨੇ ਦਿੱਤਾ, ਉਹ ਵੀ ਕੱਢਦੇ ਆ ਨਾ, ਉਹ 'ਚ ਵੀ ਸਮਾਨ ਪਾਉਣਾ ਨਾ।
ਉਹਦੇ ਸਮਾਨ ਪਾ ਲਾਂਗੇ।
ਉਹਦੇ 'ਚ ਵੀ ਪਾਵਾਂਗੇ ਵੱਡੇ ਵੱਡੇ ਸਮਾਨ।
ਹੂੰ
ਇਹ ਤਾਂ ਇੱਦਾਂ ਰਹਿਣ ਦੇਣੇ।
ਹੂੰ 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 ਹੂੰ
ਉੱਤੋਂ ਦੀ ਜੈਕਟ ਪਾਉਣੀ ਨਾ ਕੋਈ?
ਹੁਣ
ਚੈੱਕ ਕਰਾਂ ਜੇ ਧੁੱਪ ਤਾਂ ਹੈਗੀ ਜੇ ਬਾਹਰ।
ਨਹੀਂ, ਹੁਣ ਤਾਂ ਪਾਣੀ ਪੈਣੀ ਹੈ।
ਹੈਗੀ ਮਾੜੀ ਮਾੜੀ ਓਦਾਂ
ਕੋਈ ਨਹੀਂ, ਹਾਲੇ ਤਾਂ ਚੜ੍ਹ ਜਾਏਗੀ ਧੁੱਪ ਜਦੋਂ ਤੱਕ ਜਾਣਾ ਆਪਾਂ।
ਫਿਰ ਤਾਂ ਠੀਕ ਹੈ, ਕੋਈ ਗੱਲ ਨਹੀਂ।
ਮੇਰੇ ਬੇਬੀ ਤੇ ਰੈਟਲਸ ਖਿਡੌਣੇ
ਹੂੰ।
ਚੰਗਾ ਬਾਤ ਤੇ ਚੰਗਾ ਮੇਰੇ ਪੁੱਤ, ਬਾਏ ਬਾਏ ਬਾਏ।
ਜਾ ਰਹੇ ਨੇ ਜੀ ਨਾਨੀ ਇਬਾਦਤ ਦੇ।
ਇਹ ਸੁੱਤਾ ਵੀ ਕਿਵੇਂ ਨੇ ਨਿੱਕਾ ਜਿਹਾ ਜੀ ਨਹੀਂ ਪਤਾ ਛੱਡ ਕੇ ਜਾਣ ਨੂੰ ਹੈ।
ਹੂੰ।
ਮੈਂ ਉਸ ਯਾਦ ਕਰਦੇ ਰਹਿਣਾ 10 ਦਿਨ ਪੂਰਾ, ਅੱਜ ਮੇਰਾ ਪੂਰਾ ਦਿਲ ਨਹੀਂ ਲੱਗਣਾ।
ਨਾਨੀ ਵੀ ਜਾ ਰਹੇ ਨੇ ਇੱਧਰ, ਇਬਾਦਤ ਹੁਣੇ ਵੀ ਜਾ ਰਹੇ ਨੇ।
ਹੋਰ ਇਹ ਬਾਅਦ ਚ ਚੱਲੇ ਨੇ।
ਮੋਨੇ ਘਰ ਖਾਲੀ ਕਰ ਦੇਣਾ ਕੁਛ ਮਹੀਨਿਆਂ ਲਈ।
ਹਾਂ।
ਆਹੋ, ਜਹਾਜ਼ ਤੇ ਚੱਲੀਏ ਤੇ
ਆਹੋ, ਪਿੱਡੀ ਜੀ।
ਸੋਨੇ, ਉੱਠ ਕੇ ਦੇਖੋ,
ਹਾਲੇ ਕਾਰ ਤੇ ਘੁੰਮੇਗੀ, ਫਿਰ ਜਹਾਜ਼ ਤੇ ਘੁੰਮੇਗੀ।
ਹੋਰ ਅੱਖਾਂ ਖੋਲ ਕੇ ਅਜੇ ਤੇ ਆਪਣੇ ਦਾਦ ਕੇ ਜਾਊਗੀ ਇਹ।
ਬਸ
ਚਲੋ ਬਸ, ਇਹਨੂੰ ਹੁਣ ਉਠਾਇਓ ਨਾ, ਫਿਰ ਇਹਨੇ ਸੋਣਾ ਨਹੀਂਗਾ।
ਠੀਕ ਹੈ,
ਬਸ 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 ਬਸ, ਹੁਣ ਅਜੇ ਜਾਗ ਰਹੀ ਅਜੇ।
ਸੋਨੋ ਜੀ ਮੇਰੀ ਨਿੱਕੋ ਜਿਹੀ ਮੋਟੋ ਜਿਹੀ।
ਮਾਏ ਮੇਰੀਏ, ਤੂੰ ਚੱਲੀ ਮੈਨੂੰ ਛੱਡ ਕੇ।
ਇਹਨੇ ਰਵਾਉਣਾ ਹੁੰਦਾ ਚੁੱਕਣੇ
ਜੀ ਵੀ ਇਸ ਤਰ੍ਹਾਂ ਕਰਨਾ।
ਗਾਣਾ ਲਾ ਕੇ।
ਹਾਂ, ਇਸ ਤਰ੍ਹਾਂ ਨਹੀਂ ਕਰਨਾ, ਇਸ ਤਰ੍ਹਾਂ ਫਿਰ ਅਸੀਂ ਵੀ ਇਹਨੂੰ ਲਾਇਆ ਕਹਿੰਦੇ ਫਿਰ ਗਾਣਾ ਤੁਹਾਨੂੰ ਦੋਵਾਂ ਨੂੰ ਰਵਾਇਆ ਕਰਨਾ ਸੀ ਜਦੋਂ ਸਹੁਰੇ ਜਾਇਆ ਕਰੋਗੀ ਨਾ।
ਆਹੋ, ਫਿਰ ਸਹੀ ਗੱਲ। ਫਿਰ ਸ਼ਿੱਪੀ ਰੋਇਆ ਕਰੇਗਾ ਜ਼ਿਆਦਾ ਮੈਂ।
ਮਾਏ ਮੇਰੀਏ।
ਚੱਲ ਸਿੱਧੀ, ਚਲੋ ਬੇਟਾ,
ਚਲੋ ਸਹੀ, ਜਾਓ,
ਚਲੋ ਜੀ,
ਚੰਗਾ ਜੀ,
ਚੰਗਾ ਮੰਮੀ ਫਿਰ।
ਬਾਏ ਬਾਏ।
ਚੰਗਾ ਬੇਟਾ, ਚੰਗਾ।
ਚੰਗਾ, ਪਹੁੰਚ ਕੇ ਮਾਸੀ ਘਰ ਫੋਨ ਕਰ ਦਿਓ ਹਨਾ।
ਹਾਂ, ਨਹੀਂ, ਕੋਈ ਨਹੀਂ ਕਰ।